ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਵਧੀਆ ਜੀ ਕਹਾਣੀ ਦਾ। ਇੱਕ ਤਿੰਨ ਭਰਾ ਹੁੰਦੇ ਨੇ, ਉਹਨਾਂ ਦੇ ਮਾਂ ਪਿਓ ਮੁੱਕ ਜਾਂਦੇ ਨੇ। ਬਸ ਉਹ ਜਿਵੇਂ ਕਿਵੇਂ ਰੁਲ ਕੇ ਪਲਦੇ ਨੇ। ਜਿਹੜੇ ਦੋ ਵੱਡੇ ਹੁੰਦੇ ਨੇ, ਉਹ ਤਾਂ ਬੜੇ ਚੁਸਤ ਹੁਸ਼ਿਆਰ ਹੁੰਦੇ ਨੇ। ਜਿਹੜਾ ਤੀਜਾ ਹੁੰਦਾ, ਉਹਨਾਂ ਤੋਂ ਛੋਟਾ ਵੀ ਹੁੰਦਾ ਕਈ ਸਾਲ, ਤੇ ਉਹ ਜਾਣਦਾ ਸਭ ਕੁਛ ਹੁੰਦਾ, ਪਰ ਉਹ ਹੁੰਦਾ ਸਿੱਧਾ ਸਾਦਾ ਜਿਹਾ, ਹੇਰਾ ਫੇਰੀ ਜਿਹੀ ਵਾਲਾ, ਚੋਰੀ ਠੱਗੀ ਵਾਲਾ ਨਹੀਂ ਹੁੰਦਾ। ਤਾਂ ਜਦੋਂ ਪਲ ਗਏ, ਹੁਣ ਵੱਡੇ ਹੋ ਗਏ, ਵੱਡੇ ਭਾਈ ਆਪਦਾ ਵਿਆਹ ਕਰਾ ਲੈਂਦੇ ਨੇ ਦੋਵੇਂ, ਤੇ ਉਹਨੂੰ ਘਰ ਦਾ ਕੰਮ ਕਰਾਉਂਦੇ ਨੇ, ਜ਼ਮੀਨ ਖੇਤ ਬੰਨੇ ਲੈ ਕੇ ਜਾਂਦੇ ਨੇ, ਸਾਰੇ ਕੰਮ ਘਰੇ ਵੀ ਉਹ ਕਰਦਾ, ਆਪਦੀਆਂ ਭਰਜਾਈਆਂ ਮੂਹਰੇ ਵੀ ਕਰਦਾ। ਜਿਹੜਾ ਕੰਮ ਉਹਨੂੰ ਕਹਿੰਦੇ ਨੇ, ਉਹ ਜਵਾਬ ਨਹੀਂ ਦਿੰਦਾ। ਤਾਂ ਉਹ ਗੱਲਾਂ ਕਰਦੇ ਨੇ ਵੀ ਇਹ ਤਾਂ ਬੁੱਧੂ ਹੈ। ਬੁੱਧੂ ਬੁੱਧੂ ਕਹਿੰਦੇ ਨੇ, ਉਹਦਾ ਨਾਂ ਹੀ ਬੁੱਧੂ ਧਰ ਲਿਆ। ਚਲੋ ਜੀ, ਹੁਣ ਉਹ ਘਰੇ ਵੀ ਕੰਮ ਕਰਾਉਂਦਾ, ਖੇਤ ਵੀ ਉਹੀ ਕੰਮ ਕਰਾਉਂਦਾ ਸਾਰਾ। ਤਾਂ ਇੱਕ ਦਿਨ ਕੀ ਹੋਇਆ, ਇੱਕ ਜਿਵੇਂ ਇਹ ਸਾਰੇ ਪਿੰਡਾਂ 'ਚ ਹੀ ਹੁੰਦੇ ਨੇ ਬੰਦੇ ਉਂਗਲੀ ਲਾਉਣ ਵਾਲੇ, ਚੁਗਲ ਹੁੰਦਾ ਕੋਈ ਨਾ ਕੋਈ ਲਾਜ਼ਮੀ ਹੁੰਦਾ ਹਰ ਪਿੰਡ 'ਚ। ਤਾਂ ਉਹਨੂੰ ਕਿਸੇ ਬੰਦੇ ਨੇ ਉਂਗਲੀ ਲਾਤੀ। ਉਹਨੂੰ ਕਹਿੰਦਾ, ਬੁੱਧੂ, ਤੇਰੇ ਭਾਈ ਤਾਂ ਐਸ਼ ਕਰਦੇ ਨੇ, ਤੂੰ ਵੀ ਆਪਦਾ ਵਿਆਹ ਕਰਾ ਲੈ। ਹੁਣ ਤਾਂ ਤੂੰ ਕੰਮ ਕਰਦਾ, ਤਾਂ ਤੈਨੂੰ ਰੋਟੀ ਦਿੰਦੇ ਨੇ। ਕੱਲ੍ਹ ਨੂੰ ਜਦੋਂ ਤੂੰ ਬੁੜ੍ਹਾ ਹੋ ਗਿਆ, ਤੈਨੂੰ ਤਾਂ ਨਹੀਂ ਇਹਨਾਂ ਨੇ ਰੋਟੀ ਦੇਣੀ। ਭਾਈ ਰਾਤ ਨੂੰ ਉਹ ਪਿਆ ਹੁਣ ਬੁੱਧੂ ਵਿਹੜੇ 'ਚ, ਪਿਆ ਪਿਆ ਸੋਚਦਾ ਵੀ ਉਹ ਫਲਾਨੇ ਤਾਏ ਨੇ ਇਹ ਗੱਲ ਤਾਂ ਮੈਨੂੰ ਸਹੀ ਕਹੀ ਹੈ। ਤੜਕੇ ਨੂੰ ਉੱਠਦਾ, ਉੱਠ ਕੇ ਭਾਈਆਂ ਨੂੰ ਕਹਿੰਦਾ ਵੀ ਮੇਰਾ ਤਾਂ ਵਿਆਹ ਕਰੋ। ਹੁਣ ਉਹ ਝਾਕਦੇ ਨੇ ਵੀ ਇੱਕਦਮ ਇਹਨੂੰ ਕੀ ਹੋ ਗਿਆ। ਉਹ ਬੜਾ ਮਨਾਉਂਦੇ ਨੇ, ਭਰਜਾਈਆਂ ਵੀ ਮਨਾਉਂਦੀਆਂ ਨੇ ਵੀ ਤੂੰ ਨਾ ਕਰਾ ਵਿਆਹ, ਭਾਈ ਵੀ ਮਨਾਉਂਦੇ ਨੇ। ਉਹ ਅੜ ਜਾਂਦਾ, ਮੇਰਾ ਤਾਂ ਵਿਆਹ ਕਰੋ। ਚਲੋ ਜੀ, ਹੁਣ ਉਹ ਸਮਝ ਜਾਂਦੇ ਨੇ ਵੀ ਪਿੱਛੇ ਨਹੀਂ ਹਟੂਗਾ ਹੁਣ ਇਹ। ਭਰਜਾਈਆਂ ਬਹੁਤ ਜ਼ੋਰ ਲਾਉਂਦੀਆਂ ਨੇ ਆਪਦੇ ਘਰ ਵਾਲਿਆਂ ਨੂੰ ਵੀ ਵਿਆਹ ਨਾ ਕਰੋ, ਇਹ ਆਪਣੇ ਜੋਗਾ ਨਹੀਂ ਰਹਿਣਾ ਫਿਰ, ਪਤਾ ਨਹੀਂ ਕੋਈ ਕਹੀ ਜਿਹੀ ਆਊਗੀ। ਹੁਣ ਜੀ ਉਹ ਸੋਚਦੇ ਨੇ ਵੱਡੇ ਭਾਈ ਦੋਵੇਂ ਵੀ ਜਿਹਾ ਜਿਹਾ ਇਹ ਹੈ ਕਮਲਾ ਜਿਹਾ, ਇਹੀ ਜਿਹੀ ਕੋਈ ਘਰ ਵਾਲੀ ਲਿਆ ਦਿੰਦੇ ਹਾਂ, ਵੀ ਅਸੀਂ ਇਹ ਤੋਂ ਖੇਤ ਕੰਮ ਕਰਾਇਆ ਕਰਾਂਗੇ, ਤੁਸੀਂ ਉਹ ਤੋਂ ਘਰੇ ਕੰਮ ਕਰਾਈ ਜਾਇਆ ਕਰਿਓ। ਚਲੋ ਜੀ, ਇਹ ਸੋਚ ਕੇ ਉਹਨੂੰ ਇੱਕ ਅੱਖ ਤੋਂ, ਇੱਕ ਅੱਖ ਨਹੀਂ ਹੁੰਦੀ ਕੁੜੀ ਦੇ, ਉਹ ਕਾਣੀ ਹੁੰਦੀ ਹੈ, ਇੱਕੋ ਹੀ ਅੱਖ ਹੁੰਦੀ ਹੈ। ਉਹਦੇ ਨਾਲ ਵਿਆਹ ਦਿੰਦੇ ਨੇ। ਉਹ ਤਾਂ ਦੇਖਦੇ ਨੇ ਵੀ ਸਿੱਧੀ ਸਾਦੀ ਜਿਹੀ ਹੈ, ਕਾਣੀ ਮੀਣੀ ਜਿਹੀ ਤਾਂ ਹੈਗੀ। ਉਹ ਹੁੰਦੀ ਹੈ ਸਿਆਣੀ। ਜਦੋਂ ਉਹ ਆਉਂਦੀ ਹੈ, ਆ ਕੇ ਉਹ ਦੇਖਦੀ ਹੈ ਘਰ ਦਾ ਹੁਲੀਆ ਸਾਰਾ, ਵੀ ਕੰਮ ਤਾਂ ਇਹੀ ਕਰਦਾ, ਇਹ ਤਾਂ ਆਰਾਮ ਕਰਦੇ ਨੇ ਸਾਰੇ ਜਾਣੇ, ਭਰਜਾਈਆਂ ਨਾਲ ਵੀ ਕੰਮ ਕਰਾਉਂਦਾ ਇਹ ਤਾਂ। ਤਾਂ ਹੁਣ ਉੱਧਰੋਂ ਉਹ ਖੇਤ 'ਚ ਕੰਮ ਉਹ ਕਰਦਾ, ਘਰੇ ਉਹ ਕਰਦੀ ਹੈ, ਜਿਹੜਾ ਕੁਛ ਉਹ ਕਹਿੰਦੇ ਨੇ ਉਹ ਕਰੀ ਜਾਂਦੇ ਨੇ ਦੋਏ ਜਾਣੇ। ਹੁਣ ਉਹ ਸੋਚਦੀ ਹੈ ਵੀ ਉਹਨੂੰ ਬੁੱਧੂ ਨੂੰ ਕਹਿੰਦੀ ਵੀ ਤੈਂ ਕਦੇ ਦੇਖਿਆ ਨਹੀਂ ਵੀ ਤੇਰੇ ਨਾਲ ਧੋਖਾ ਹੁੰਦਾ? ਉਹ ਕਹਿੰਦਾ ਨਾ। ਕਹਿੰਦੀ ਤੈਨੂੰ ਦੁੱਧ ਦਿੰਦੇ ਨੇ? ਕਹਿੰਦੀ ਦੋ ਮੈਸਾਂ ਸੱਜਰ ਸੂਈਆਂ ਨੇ, ਦੁੱਧ ਕਹਿੰਦੀ ਦੋ ਬਾਲਟੀਆਂ ਤੜਕੇ, ਦੋ ਆਥਣੇ ਚੋਂਦੀਆਂ ਨੇ ਇਹ, ਘਿਓ ਨਿਰਾ ਪਾਈ ਬੈਠੀਆਂ ਨੇ। ਕਹਿੰਦੀ ਤੈਨੂੰ ਤਾਂ ਕਦੇ ਦਾਲ ਰੋਟੀ ਵੀ ਨਹੀਂ ਚੋਪੜ ਕੇ ਦਿੰਦੇ। ਕਹਿੰਦਾ ਨਾ। ਕਹਿੰਦੀ ਫਿਰ ਤੂੰ ਹੀ ਕੰਮ ਕਰੀ ਜਾਂਦਾ ਇੰਨਾ ਇੰਨਾ। ਕਹਿੰਦੀ ਮੈਨੂੰ ਨਹੀਂ ਕਦੇ ਗਲਾਸ ਦੁੱਧ ਦਾ ਦਿੱਤਾ, ਤੈਨੂੰ ਨਹੀਂ ਦਿੱਤਾ। ਕਹਿੰਦਾ ਹਾਂ, ਗੱਲ ਤਾਂ ਤੇਰੀ ਠੀਕ ਹੈ। ਕਹਿੰਦੀ ਫਿਰ ਐਂ ਕਰ, ਅੱਡ ਹੋ ਜਾ, ਕੰਮ ਤਾਂ ਤੈਂ ਵੀ ਕਰਨਾ, ਮੈਂ ਕਰਨਾ, ਆਪਾਂ ਆਪਦਾ ਕੰਮ ਤਾਂ ਕਰਿਆ ਕਰਾਂਗੇ, ਇਹਨਾਂ ਦਾ ਕਿਉਂ ਕਰਾਂਗੇ? ਭਾਈ ਉਹਦੇ ਖਾਨੇ ਗੱਲ ਪੈ ਗਈ। ਤੜਕੇ ਨੂੰ ਕਹਿੰਦਾ ਭਾਈ ਮੈਨੂੰ ਤਾਂ ਅੱਡ ਕਰ ਦਿਓ। ਬੜਾ ਮਨਾਇਆ। ਭਰਜਾਈਆਂ ਕਹਿਣ ਲੱਗੀਆਂ ਹੁਣ ਦੇਖ ਲਓ, ਲੈ ਲਓ ਸਵਾਦ, ਤੁਹਾਨੂੰ ਜ਼ੋਰ ਲਾਇਆ ਤੀ ਵੀ ਨਾ ਵਿਆਹੋ, ਆਪਣੇ ਕੰਮ ਦਾ ਨਹੀਂ ਰਹਿਣਾ, ਕਰ ਦਿਓ ਹੁਣ ਇਹਨੂੰ ਅੱਡ। ਭਾਈ ਉਹ ਕੀ ਕਰਦੇ ਨੇ, ਇੱਥੇ ਫੇਰ ਠੱਗੀ ਮਾਰਦੇ ਨੇ। ਤਿੰਨ ਪਰਚੀਆਂ ਪਾ ਲੈਂਦੇ ਨੇ, ਤਿੰਨਾਂ ਦੇ ਉੱਤੇ ਇੱਕੋ ਹੀ ਚੀਜ਼ ਲਿਖ ਲੈਂਦੇ ਨੇ ਵੀ ਇੱਕ ਜਿਹੜਾ ਢੇਹਾ ਜੇ ਦੋ ਕਮਰੇ ਸੀਗੇ, ਵੀ ਇਹ ਪਾਸਾ ਘਰ ਦਾ, 4 ਕੁ ਕਿੱਲੇ ਜ਼ਮੀਨ ਸੀ, ਉਹ ਜਮੇ ਤੱਪੜ ਸੀ, ਵੀ ਉਹ ਜ਼ਮੀਨ ਤੇ ਤਿੰਨ ਮੱਝਾਂ ਚੋਂ ਦੋ ਤਾਂ ਸੱਜਰ ਸੂਈਆਂ ਸੀ, ਇੱਕ ਹਲੇ ਝੋਟੀ ਹੋਈ ਸੀ, ਉਹ ਹਲੇ ਮੱਝ ਬਣੀ ਨਹੀਂ ਸੀ, ਨਾ ਉਹ ਦੁੱਧ ਦਿੰਦੀ ਤੀ, ਪਤਾ ਨਹੀਂ ਕਹੀ ਜਿਹੀ ਨਿਕਲੂਗੀ ਹਲੇ, ਉਹ ਮੱਝ ਲਿਖਤੀ ਉੱਤੇ। ਉਹਨੂੰ ਕਹਿਣ ਲੱਗੇ, ਇੱਕ ਗੁਆਂਢੀ ਬੁਲਾ ਲਿਆ ਕਿ ਤਾਇਆ ਸਾਨੂੰ ਅੱਡ ਕਰਾ ਦੇ ਆ ਜਾ। ਤਿੰਨ ਪਰਚੀਆਂ ਪਾ ਲਈਆਂ। ਕਹਿੰਦਾ ਤਾਇਆ ਤੇਰੇ ਸਾਹਮਣੇ ਵੀ ਇਹ ਬੁੱਧੂ ਨੂੰ ਕਹਿ ਦੇ ਵੀ ਇੱਕ ਪਰਚੀ ਚੱਕ ਲਵੇ, ਅਸੀਂ ਤਾਂ ਦੋਏ ਇਕੱਠੇ ਰਹਾਂਗੇ, ਵੀ ਜਿਹੜੀ ਮਰਜ਼ੀ ਇਹ ਇੱਕ ਪਰਚੀ ਚੱਕ ਲਵੇ। ਹੁਣ ਲਿਖਿਆ ਤਾਂ ਤਿੰਨਾਂ ਪਰਚੀਆਂ ਤੇ ਇੱਕੋ ਹੀ ਕੁਛ। ਉਹਨੇ ਇੱਕ ਪਰਚੀ ਚੱਕੀ, ਵਿਚਾਰੇ ਨੂੰ ਢੇਹਾ ਹੋਇਆ ਘਰ ਆ ਗਿਆ, ਫੰਡਰ ਜਿਹੀ ਮੈਂਸ ਆ ਗਈ ਤੇ ਤੱਪੜ ਜਿਹਾ ਖੇਤ ਆ ਗਿਆ। ਤਾਇਆ ਕਹਿੰਦਾ ਭਾਈ ਆਹ ਕੁਛ ਆਇਆ ਤੈਨੂੰ। ਉਹ ਕਹਿਣ ਲੱਗਿਆ ਕੋਈ ਨਾ ਤਾਇਆ, ਰੱਬ ਦੇਖਦਾ। ਐਂ ਕਹਿ ਕੇ ਭਾਈ ਉਹ ਅੱਡ ਹੋ ਗਿਆ। ਹੁਣ ਜਦੋਂ ਅੱਡ ਹੋ ਗਏ ਤਾਂ ਉਹਦੇ ਘਰ ਵਾਲੀ ਕਹਿਣ ਲੱਗੀ ਵੀ ਆਪਣਾ ਗੁਜ਼ਾਰਾ ਕਿਵੇਂ ਹੋਊ, ਮੈਂਸ ਪਤਾ ਨਹੀਂ ਕਹੀ ਜਿਹੀ ਨਿਕਲੂ, ਨਾ ਆਪਾਂ ਨੂੰ ਚਾਹ ਪਾਣੀ ਵੀ ਨਹੀਂ, ਆਪਾਂ ਤਾਂ ਫੇਰ ਦੁੱਧ ਮੁੱਲ ਲੈਂਦੇ ਹਾਂ, ਆਪਾਂ ਪੈਸੇ ਕਿੱਥੋਂ ਦੇਵਾਂਗੇ ਇੰਨੇ ਇੰਨੇ।
ਕਹਿੰਦੀ, ਤੂੰ ਮੈਂਸ ਨੂੰ ਰਾਜੀ ਕਰ ਲੈ ਇਹਨੂੰ, ਵੀ ਏਸੇ ਨੂੰ ਚਾਰ ਲਿਆਇਆ ਕਰ। ਕਹਿੰਦੀ, ਮੈਂ ਲੋਕਾਂ ਦਾ ਕੰਮ ਕੁੰਮ ਕਰਕੇ ਕਿਸੇ ਦੇ ਗੋਹਾ ਸਿੱਟ ਲਿਆ ਕਰੂੰ, ਵੀ ਮੈਂ ਐ ਆਪਣੇ ਦੋਹਾਂ ਜੋਗੀ ਰੋਟੀ ਕਮਾ ਲਿਆ ਕਰੂੰ। ਹੁਣ ਭਾਈ ਉਹ ਆਹੀ ਕੁਛ ਕਰਦੇ ਨੇ ਵਿਚਾਰੇ। ਤਾਂ ਹੁਣ ਇੱਕ ਦਿਨ ਫਿਰ ਕੀ ਹੋਇਆ, ਉਹ ਐਂ ਰੋਟੀ ਲੈਂਦੀ ਆ ਉਹਨਾਂ ਤੋਂ, ਦੋਹਾਂ ਦਾ ਜੋਗਾ ਅੰਨ ਪਾਣੀ ਹੋ ਜਾਂਦਾ ਉਹਨਾਂ ਦੇ। ਇੱਕ ਦਿਨ ਕੀ ਹੋਇਆ, ਬੁੱਧੂ ਮੱਝ ਲੈ ਕੇ ਆਪਦੀ ਗਿਆ ਚਾਰਨ, ਉਹਦੀ ਮੈਂਸ ਉਹਨੇ ਆਪਦੇ ਭਾਈਆਂ ਦੇ ਖੇਤ 'ਚ ਵਾੜਤੀ। ਉਹਨਾਂ ਦੀ ਬੀਜੀ ਹੋਈ ਸੀ ਮੱਕੀ। ਮੈਂਸ ਨੇ ਕੁਛ ਖਾ ਲਈ, ਕੁਛ ਲਤੜਤੀ। ਚਲੋ, ਭਾਈਆਂ ਨੇ ਦੇਖਿਆ ਵੀ ਕੋਈ ਡੰਗਰ ਆਉਂਦਾ ਆਪਣੇ ਤਾਂ, ਉਜਾੜਾ ਕੀਤਾ ਪਿਆ। ਫੇਰ ਉਹਨਾਂ ਨੇ ਰਾਖੀ ਰੱਖੀ ਤਾਂ ਦੇਖਿਆ ਵੀ ਇਹ ਤਾਂ ਬੁੱਧੂ ਛੱਡਦਾ ਆਪਦੀ ਮੈਂਸ। ਉਹਨਾਂ ਨੇ ਭਾਈ ਰਾਤ ਨੂੰ ਉਹਦੀ ਮੈਂਸ ਖੋਲ੍ਹ ਲਈ। ਖੋਲ੍ਹ ਕੇ ਰਾਤ ਨੂੰ ਇਹ ਜੰਗਲ 'ਚ ਲੈ ਗਏ, ਮਾਰ ਕੇ ਮੈਂਸ ਉਹਦੀ ਖੱਲ ਲਾਹ ਲਿਆਏ ਤੇ ਆ ਕੇ ਖੇਤ ਤੂਤ ਤੇ ਟੰਗਤੀ ਖੱਲ। ਹੁਣ ਬੁੱਧੂ ਤੜਕੇ ਉੱਠਿਆ, ਉਹਨੇ ਦੇਖਦਾ ਵੀ ਮੇਰੀ ਮੈਂਸ ਕਿੱਧਰ ਗਈ। ਉਹ ਸਮਝ ਜਾਂਦਾ ਵੀ ਜ਼ਰੂਰ ਮੇਰੇ ਭਾਈਆਂ ਨੇ ਕੁਛ ਕਰਿਆ ਹੋਊ, ਵੀ ਮੈਂ ਇਹਨਾਂ ਦੇ ਖੇਤ 'ਚ ਛੱਡ ਦਿੰਦਾ ਤੀ। ਤਾਂ ਭਾਈਆਂ ਲਵੇ ਗਿਆ ਵੀ ਤੁਸੀਂ ਮੇਰੀ ਮੱਝ ਖੋਲ੍ਹ ਲਈ? ਉਹ ਕਹਿੰਦਾ ਵੀ ਨਾ, ਅਸੀਂ ਨਹੀਂ ਖੋਲ੍ਹੀ, ਸਾਨੂੰ ਨਹੀਂ ਪਤਾ ਤੇਰੀ ਮੈਂਸ ਮੂਸ ਕਿੱਥੇ ਆ, ਭਾਲ ਲੈ, ਕਿਧਰੇ ਬਾਗੀ ਹੋਊ, ਕੋਈ ਹੋਰ ਲੈ ਗਿਆ ਹੋਊ। ਤਾਂ ਉਹ ਭਾਲਦਾ ਫਿਰਦਾ, ਉਹ ਐਈਂ ਭਾਲਦਾ ਭਾਲਦਾ ਖੇਤ ਕੰਨੀ ਵਗ ਗਿਆ। ਤਾਂ ਜਾ ਕੇ ਦੇਖਦਾ, ਖੱਲ ਟੰਗੀ ਪਈ ਆ ਉੱਥੇ ਤੂਤ ਤੇ ਖੇਤ 'ਚ। ਉਹ ਸਮਝ ਜਾਂਦਾ ਉਸੇ ਟਾਈਮ ਵੀ ਮੇਰੇ ਭਾਈਆਂ ਨੇ ਕਾਰਾ ਕਰਿਆ। ਤਾਂ ਭਾਈ ਇੱਕ ਦੂਜੇ ਕੰਨੀ ਅੱਖਾਂ ਮਿਲਾ ਮਿਲਾ ਹੱਸਦੇ ਨੇ। ਤਾਂ ਹੁਣ ਉਹਨੇ ਕੀ ਕਰਿਆ, ਇੰਨੀਆਂ ਸੱਟਾਂ ਖਾ ਖਾ ਕੇ ਬੰਦਾ ਕਦੇ ਨਾ ਕਦੇ ਕੋਈ ਨਾ ਕੋਈ ਗੱਲ ਸਮਝ ਜਾਂਦਾ ਹੈ। ਤਾਂ ਹੁਣ ਉਹਨੇ ਕਿਸੇ ਗੁਆਂਢੀਆਂ ਦਾ ਰੇੜਾ ਜਿਹਾ ਮੰਗਿਆ, ਖੱਲ ਨੂੰ ਉਹਦੇ ਉੱਤੇ ਧਰ ਕੇ ਲੈ ਗਿਆ। ਉਹ ਭਾਈ ਗਿਆ ਜਦੋਂ ਗਾਹਾਂ, ਕਹੀ ਨਾਲ ਲੈ ਗਿਆ। ਗਾਹਾਂ ਉਹਨੇ ਸੋਚਿਆ ਵੀ ਇਹਨੂੰ ਦੱਬ ਦਿੰਨਾ ਖੱਲ ਨੂੰ, ਵੀ ਕੋਈ ਡੰਗਰ ਜਾਨਵਰ ਖਾਊਗਾ, ਐਵੇਂ ਬੇਅਦਬੀ ਹੁੰਦੀ ਹੈ ਉਹਦੀ ਸਰੀਰ ਦੀ। ਤਾਂ ਭਾਈ ਉਹਨੇ ਪੱਟਣ ਲੱਗਿਆ ਟੋਆ, ਤਾਂ ਉੱਥੋਂ ਤਾਂ ਇੱਕ ਚਾਂਦੀ ਦੇ ਰੁਪਈਆਂ ਦੀ ਗਾਗਰ ਨਿਕਲ ਆਈ, ਛੋਟੀ ਜਿਹੀ ਗਾਗਰ ਭਰੀ ਹੋਈ ਰੁਪਈਆਂ ਦੀ। ਉਹ ਤਾਂ ਬੜਾ ਖੁਸ਼ ਹੋਇਆ, ਕਿਉਂ ਰੱਬ ਦੇਖਦਾ ਹੁੰਦਾ ਹੈ। ਤਾਂ ਹੁਣ ਉਹ ਗਾਗਰ ਲੈ ਕੇ ਉੱਥੇ ਉਹ ਖੱਲ ਨੂੰ ਦੱਬ ਆਇਆ ਮੱਝ ਦੀ ਨੂੰ। ਤਾਂ ਭਾਈ ਪੁੱਛਦੇ ਨੇ, ਤੂੰ ਖੱਲ ਦਾ ਕੀ ਕਰਕੇ ਆਇਆ ਬੁੱਧੂ? ਖੱਲ ਲੈ ਕੇ ਗਿਆ ਤੀ ਬੜਿਆ ਰੇੜੇ 'ਚ ਪਾ ਕੇ, ਉਹ ਕਿੱਥੇ ਹੈ? ਹੁਣ ਉਹਦਾ ਵੀ ਦਿਮਾਗ ਕੰਮ ਕਰਨ ਲੱਗ ਗਿਆ, ਚਲਾਕੀਆਂ ਪੈਣ ਲੱਗ ਗਈਆਂ ਜਿਉਂ-ਜਿਉਂ ਉਹਦੇ ਸਿਰ। ਉਹ ਕਹਿਣ ਲੱਗਿਆ ਵੀ ਮੈਂ ਵੀ ਇਹਨਾਂ ਨੂੰ ਨਹਿਲੇ ਤੇ ਦਹਿਲਾ ਮਾਰ ਕੇ ਦੇਖਾਂ। ਕਹਿੰਦਾ, ਮੈਂ ਤਾਂ ਉਹਨੂੰ ਵੇਚ ਕੇ ਆਇਆ। ਉਹ ਕਹਿੰਦਾ, ਲੈ ਵੇਚ ਕੇ ਆਇਆ ਇਹ।
ਕਹਿੰਦਾ, ਨਾ ਮੰਨੋ, ਚਾਂਦੀ ਦੇ ਰੁਪਈਆਂ ਦੀ ਮੁੱਠੀ ਭਰ ਕੇ ਦਿਖਾਉਂਦਾ। ਕਹਿੰਦਾ, ਆਹ ਦੇਖੋ, ਕਹਿੰਦਾ, ਜੱਗ ਭਰਿਆ ਹੋਇਆ ਮੇਰੇ ਕੋਲੇ। ਉਹ ਬੜੇ ਹੈਰਾਨ ਹੁੰਦੇ ਨੇ। ਕਹਿੰਦਾ, ਕਿਹਨੂੰ ਵੇਚ ਕੇ ਆਇਆ? ਕਹਿੰਦਾ, ਦੋ ਪਿੰਡ ਛੱਡ ਕੇ ਤੀਜੇ ਪਿੰਡ ਵੇਚ ਆਇਆ। ਕਹਿੰਦਾ, ਉੱਥੇ ਕਹਿੰਦਾ ਲੈਂਦੇ ਨੇ ਖੱਲ ਨੂੰ, ਪਰ ਕਹਿੰਦਾ ਮੈਂਸ ਮਰੀ ਹੋਈ ਨਾ ਹੋਵੇ ਪਹਿਲਾਂ, ਆਪ ਮਾਰ ਕੇ ਲਿਜਾਓ। ਕਹਿੰਦਾ, ਮੱਝ ਨੂੰ, ਉਹਦੀ ਖੱਲ ਲੈਂਦੇ ਨੇ ਤਾਜ਼ੀ ਦੀ। ਭਾਈ ਉਹ ਤਾਂ ਸੱਚੀ ਜਦੋਂ ਨੋਟ ਦੇਖੇ ਉਹਨਾਂ ਨੇ ਤਾਂ ਉਹ ਚਾਂਦੀ ਦੇ ਰੁਪਈਏ, ਉਹ ਬੜੇ ਹੈਰਾਨ ਹੋਏ। ਆ ਕੇ ਘਰੇ ਕਹਿਣ ਲੱਗੇ ਆਪਦੇ ਘਰ ਵਾਲੀਆਂ ਨੂੰ ਕਿ ਅਸੀਂ ਤਾਂ ਦੋ ਮੱਝਾਂ ਤੀਆਂ ਵੀ ਅਸੀਂ ਤਾਂ ਇਹ ਮਾਰਨੀਆਂ ਨੇ। ਉਹ ਕਹਿੰਦੀ, ਦੁਰ ਫਿੱਟੇ ਨੂੰ, ਤੁਹਾਡਾ ਦਿਮਾਗ ਹਿੱਲਿਆ। ਕਹਿੰਦੀ, ਦੁੱਧ ਤੋਂ ਕੀ ਕਰੋਗੇ? ਮੈਂ ਕਹਿੰਦੀ, ਮੈਸਾਂ ਵੀ ਕੋਈ ਮਾਰਦਾ ਹੁੰਦਾ ਆਪਦੀਆਂ? ਕਹਿੰਦਾ, ਬੁੱਧੂ ਨੇ ਮਾਰੀ ਹੈ। ਕਹਿੰਦਾ, ਇਹ ਉਹਦੀ ਖੱਲ ਵੇਚ ਆਇਆ। ਕਹਿੰਦਾ, ਚਾਂਦੀ ਦੇ ਨਿਰੇ ਰੁਪਈਏ ਲਈ ਫਿਰਦਾ। ਉਹਨਾਂ ਨੇ ਬਹੁਤ ਕਿਹਾ ਵੀ ਝੂਠ ਬੋਲਦਾ, ਪਤਾ ਨਹੀਂ ਕਿੱਥੋਂ ਲਿਆਇਆ ਹੋਊ ਚੋਰੀ ਚੂਰੀ ਕਰਕੇ। ਨਾ ਮੰਨੇ ਭਾਈ, ਮਾਰ ਕੇ ਮੈਸਾਂ, ਲਾਹ ਕੇ ਖੱਲ, ਰੇਹੜੇ ਤੇ ਪਾ ਕੇ ਲੈ ਗਏ ਦੋਨਾਂ ਦੀ, ਵੀ ਡਬਲ ਪੈਸੇ ਲਿਆਵਾਂਗੇ। ਤਾਂ ਹੁਣ ਲਗਏ ਜਦੋਂ ਜਾ ਕੇ ਤੀਜੇ ਪਿੰਡ ਹੋਕਾ ਦੇਣ ਲੱਗ ਗਏ, ਤਾਜ਼ੀ ਖੱਲ ਲੈ ਲਓ, ਹੁਣੇ ਹੀ ਮਾਰ ਕੇ ਲਿਆਇਆ, ਖੱਲ ਲੈ ਲਓ ਮੈਂਸ ਦੀ, ਦੋ ਮੈਸਾਂ ਦੀ ਖੱਲ ਹੈ। ਭਾਈ ਪਿੰਡ ਵਾਲੇ ਜਦੋਂ ਹੋਕਾ ਸੁਣਦੇ ਨੇ, ਇਕੱਠੇ ਹੋ ਜਾਂਦੇ ਨੇ। ਕਹਿੰਦੇ, ਲੈ ਮੁਸਕ ਮਾਰਦਾ, ਕਹਿੰਦੇ ਇਹ ਵੀ ਕੋਈ ਰੋਗ ਲਾਉਣਗੇ ਆਪਣੇ ਪਿੰਡ ਨੂੰ, ਵੀ ਵੱਢੋ ਇਹਨਾਂ ਨੂੰ ਫੜ ਕੇ। ਭਾਈ ਉਹ ਕੁੱਟਦੇ ਨੇ ਫੜ ਕੇ ਤੇ ਉਹਨਾਂ ਨੂੰ ਕਹਿੰਦੇ ਵੀ ਇਹਨੂੰ ਦੱਬ ਕੇ ਜਾਓ ਇਹਨਾਂ ਨੂੰ। ਭਾਈ ਉਹ ਮਿੱਟੀ 'ਚ ਦੱਬੇ ਆਉਂਦੇ ਨੇ ਤੇ ਕੁੱਟ ਕੱਟ ਖਾ ਕੇ ਆ ਜਾਂਦੇ ਨੇ। ਜਦੋਂ ਘਰੇ ਆਉਂਦੇ ਨੇ ਤਾਂ ਉਹ ਕਹਿੰਦੀਆਂ, ਕਿਉਂ, ਕਿੰਨੇ ਕੁ ਨੋਟ ਵੱਟ ਲਿਆਏ? ਕਹਿੰਦੀ, ਤੁਹਾਨੂੰ ਕਿਹਾ ਤੀ ਨਾ ਜਾਓ। ਕਹਿੰਦੀ, ਆ ਗਏ ਨਾ ਮੂੰਹ ਮਾਂਹ ਸਜਾ ਕੇ। ਚਲੋ ਜੀ, ਉਹਨਾਂ ਨੂੰ ਚੜ੍ਹਦਾ ਗੁੱਸਾ। ਉਹ ਬੁੱਧੂ ਦੇ ਇੱਕ ਛੱਪਰ ਜਿਹਾ ਪਾਇਆ ਹੁੰਦਾ, ਉਹਨੂੰ ਅੱਗ ਲਾ ਕੇ ਫੂਕ ਦਿੰਦੇ ਨੇ। ਤਾਂ ਉਹ ਕਾਣੀ ਵਿਚਾਰੀ ਉਹਦੇ ਘਰ ਵਾਲੀ ਬਹੁਤ ਰੋਂਦੀ ਹੈ। ਐਨੇ ਜਦੋਂ ਬੁੱਧੂ ਆਉਂਦਾ, ਉਹਨੂੰ ਦੱਸਦੀ ਹੈ। ਉਹ ਕਹਿੰਦਾ, ਨਹੀਂ, ਮੇਰੇ ਭਾਈਆਂ ਨੇ ਨਹੀਂ ਕੀਤਾ। ਕਹਿੰਦੀ, ਉਹ ਮੇਰੇ ਅੱਖਾਂ ਦੇ ਸਾਹਮਣੇ ਕਰਕੇ ਗਏ ਨੇ। ਕਹਿੰਦਾ, ਇੰਨੇ ਮਾੜੇ ਹੋ ਗਏ? ਉਹ ਕਹਿੰਦੀ, ਇੰਨੇ ਹੀ ਮਾੜੇ ਨੇ, ਤੈਂ ਤਾਂ ਪਰਖ ਹੀ ਨਹੀਂ ਪਾਈ ਕਦੇ। ਤਾਂ ਹੁਣ ਭਾਈ ਉਹ ਵਿਚਾਰਾ ਰੇਹੜੇ 'ਚ ਫੇਰ ਸੁਆਹ ਪਾ ਕੇ ਲੈ ਗਿਆ। ਕਿਉਂ ਹੁਣ ਉਹਦਾ ਜਿਵੇਂ ਕਹਿੰਦੇ ਨੇ ਪੈਸੇ ਆ ਜਾਣ ਨਾ ਕੋਲੇ, ਫਿਰ ਦਿਮਾਗ ਖੁੱਲ੍ਹ ਜਾਂਦਾ ਬੰਦੇ ਦਾ। ਪਾ ਕੇ ਰੇਹੜੇ 'ਚ ਸੁਆਹ, ਉੱਤੋਂ ਢੱਕ ਲਈ। ਢੱਕ ਕੇ ਇੱਕ ਖੂੰਜੇ 'ਚ ਉਹ ਜਿਹੜੇ ਚਾਂਦੀ ਦੇ ਰੁਪਈਏ ਤੇ ਜੱਗ ਭਰ ਕੇ ਉਹ ਰੱਖ ਲਿਆ। ਤਾਂ ਵਗ ਗਿਆ। ਜਾਂਦਾ ਤਾਂ ਬੜੀ ਦੂਰ ਲੰਘ ਗਿਆ, ਦੋ ਤਿੰਨ ਪਿੰਡ ਲੰਘ ਕੇ ਰਾਣੀ ਆਪਦੇ ਰਾਜਕੁਮਾਰ ਨੂੰ ਲਈ ਫਿਰਦੀ ਹੈ।
ਅੱਗੇ ਤਾਂ ਉਹ ਰੱਥ 'ਚ ਆਉਂਦੀ ਹੁੰਦੀ, ਕਿਤੇ ਉਸ ਦਿਨ ਉਹਦਾ ਬੱਚਾ ਸੀ ਰਾਜੇ ਦਾ, ਰਾਜਕੁਮਾਰ, ਛੋਟਾ ਜਿਹਾ ਮੁੰਡਾ, ਉਹ ਜਿੱਦ ਕਰਨ ਲੱਗ ਗਿਆ ਵੀ ਮਾਂ, ਮੈਨੂੰ ਤਾਂ ਤੂੰ ਘੁਮਾ ਕੇ ਲੈ ਕੇ ਆ, ਮੈਂ ਨਹੀਂ ਅੱਜ ਰੱਥ 'ਤੇ ਜਾਂਦਾ, ਆਪਾਂ ਤੁਰ ਕੇ ਜਾਵਾਂਗੇ। ਉਹ ਭਾਈ ਜਦੋਂ ਉਸ ਪਿੰਡ ਤੱਕ ਪਹੁੰਚ ਗਏ, ਉਹ ਥੱਕ ਥੁੱਕ ਗਏ। ਉਹਨਾਂ ਨੇ ਦੇਖਿਆ ਵੀ ਆਹ ਰੇਹੜਾ ਆਉਂਦਾ। ਰਾਣੀ ਉਹਨੂੰ ਖੜ੍ਹ ਕੇ ਕਹਿਣ ਲੱਗੀ ਬੁੱਧੂ ਨੂੰ ਵੀ ਬੇਟਾ, ਮੈਂ ਰਾਣੀ ਆਂ ਆਹ ਰਾਜੇ ਦੀ, ਇਹ ਮੇਰਾ ਬੇਟਾ ਹੈ, ਵੀ ਇਹ ਥੱਕ ਗਿਆ, ਵੀ ਤੂੰ ਇਹਨੂੰ ਰੇਹੜੇ 'ਤੇ ਬਿਠਾ ਲਵੇਂ ਜੇ। ਉਹ ਕਹਿੰਦਾ, ਹਾਂ, ਬਿਠਾ ਤਾਂ ਲੈਨਾ, ਛੱਡ ਤਾਂ ਆਊਂ ਤੁਹਾਨੂੰ, ਪਰ ਕਹਿੰਦਾ ਮੇਰੇ ਤਾਂ ਚਾਂਦੀ ਦੇ ਰੁਪਈਆਂ ਦਾ ਭਰਿਆ ਹੋਇਆ ਰੇਹੜਾ, ਵੀ ਜੇ ਤੁਹਾਡਾ ਜਾਂ ਤੁਹਾਡੇ ਪੁੱਤ ਦਾ ਹੱਥ ਲੱਗ ਗਿਆ, ਜੇ ਇਹਦੀ ਸੁਆਹ ਸੂਹ ਬਣ ਗਈ, ਮੈਨੂੰ ਕਿਹਾ ਹੋਇਆ ਕਿਸੇ ਨੇ ਵੀ ਜੇ ਕਿਸੇ ਦਾ ਹੱਥ ਲੱਗ ਗਿਆ ਸੁਆਹ ਬਣ ਜੂ। ਕਹਿੰਦਾ ਫੇਰ ਮੈਂ ਕੀ ਕਰੂੰ? ਉਹ ਕਹਿੰਦੀ ਵੀ ਕੋਈ ਨਾ, ਮੈਂ ਰਾਣੀ ਆ, ਤੈਨੂੰ ਰਾਜੇ ਤੋਂ ਇੰਨੀ ਹੀ ਮੋਹਰਾਂ ਦਵਾ ਦੂੰ, ਚਾਂਦੀ ਦੇ ਰੁਪਈਏ ਦਵਾ ਦੂੰ। ਚਲੋ ਜੀ, ਬਿਠਾ ਲਿਆ ਮੁੰਡਾ, ਹੱਥ ਤਾਂ ਲਾਉਣਾ ਕੀ ਸੀ, ਥੋੜ੍ਹੀ ਜਿਹੀ ਦੂਰ ਗਿਆ। ਹੁਣ ਬੱਚਾ ਤੀ ਖੇਡਦਾ ਸੀ, ਹੱਥ ਪੱਲਾ ਵੀ ਮਾਰ ਰਿਹਾ ਸੀ ਆਲੇ ਦੁਆਲੇ। ਉਹਨੂੰ ਕਹਿੰਦਾ, ਓਹੋ, ਮੈਂ ਤਾਂ ਪੱਟਿਆ ਗਿਆ। ਰਾਣੀ ਕਹਿੰਦੀ, ਕੀ ਗੱਲ ਹੋ ਗਈ ਵੀਰਾ? ਕਹਿੰਦਾ, ਮੈਂ ਤੁਹਾਨੂੰ ਜ਼ੋਰ ਲਾਇਆ ਤੀ ਵੀ ਹੱਥ ਨਾ ਲਾਇਓ, ਕਹਿੰਦਾ ਮੁੰਡੇ ਨੇ ਹੱਥ ਲਾਤਾ, ਆਹ ਦੇਖ, ਕਹਿੰਦਾ ਬਣ ਗਈ ਸੁਆਹ। ਚੱਕ ਕੇ ਕੱਪੜਾ ਕਹਿੰਦਾ, ਲੈ ਬਣ ਗਈ ਸੁਆਹ। ਉਹ ਕਹਿੰਦੀ ਵੀ ਕੋਈ ਨਾ, ਤੂੰ ਲੈ ਚੱਲ, ਤੂੰ ਮੈਨੂੰ ਰਾਜੇ ਦੇ ਦਰਬਾਰ 'ਚ ਲੈ ਚੱਲ, ਮਹਿਲ 'ਚ, ਤੈਨੂੰ ਇੰਨੀਆਂ ਹੀ ਦਵਾਉਂਗੀ ਚਾਂਦੀ ਦੇ ਰੁਪਈਏ। ਭਾਈ ਲੈ ਗਿਆ, ਲਿਜਾ ਕੇ ਰਾਜੇ ਨੂੰ ਕਹਿਣ ਲੱਗੀ ਵੀ ਐਂ ਕਰਕੇ ਆਹ ਗੱਲ ਹੋਈ ਆ, ਮੈਂ ਇਹਦੇ ਨਾਲ ਕਰਮ ਕੇ ਆਈ ਹਾਂ, ਵੀ ਇਹਨੂੰ ਦੇ ਦੇ ਚਾਂਦੀ ਦੇ ਰੁਪਈਏ। ਰਾਜਾ ਬੜਾ ਗੁੱਸੇ ਹੋਵੇ, ਕਹਿੰਦਾ ਐਂ ਥੋੜ੍ਹਾ ਹੁੰਦਾ ਹੁੰਦਾ, ਕਹਿੰਦਾ ਤੂੰ ਐਵੇਂ ਇਹਦੇ ਨਾਲ ਕਰਕੇ ਆ ਗਈ। ਕਹਿੰਦੀ ਚੱਲ ਕੋਈ ਨਾ, ਗਰੀਬ ਹੀ ਹੈ, ਕਹਿੰਦੀ ਦੇ ਦੇ। ਉਹ ਭਾਈ ਉਹਨੂੰ ਚਾਂਦੀ ਦੇ ਰੁਪਈਏ ਦੇ ਦਿੰਦਾ। ਹੁਣ ਘਰੇ ਫੇਰ ਆਉਂਦਾ, ਆ ਕੇ ਭਾਈਆਂ ਨੂੰ ਫੇਰ ਮਚਾਉਂਦਾ ਆਪਦਿਆਂ ਨੂੰ। ਕਹਿੰਦਾ ਤੁਸੀਂ ਤਾਂ ਬਹੁਤ ਵਧੀਆ ਕੰਮ ਕਰਿਆ, ਮੇਰਾ ਛੱਪਰ ਫੂਕਤਾ। ਕਹਿੰਦਾ ਉਹ ਤਾਂ ਇੰਨੇ ਦੀ ਸੁਆਹ ਵਿਕ ਗਈ। ਉਹ ਕਹਿੰਦੇ ਕਿ ਝੂਠ ਬੋਲਦਾ। ਕੱਢ ਕੇ ਉਹਨਾਂ ਨੂੰ ਬੁੱਕ ਰੁਪਈਆਂ ਦਾ, ਕਹਿੰਦਾ ਆਹ ਦੇਖੋ, ਕਹਿੰਦਾ ਬੋਰੀ ਭਰੀ ਹੋਈ ਹੈ। ਉਹ ਕਹਿੰਦਾ ਕਿਹਨੇ ਦਿੱਤੀ ਹੈ? ਕਹਿੰਦਾ ਰਾਜੇ ਨੇ। ਕਹਿੰਦਾ ਰਾਜਾ ਸੁਆਹ ਖਰੀਦਦਾ। ਉਹਨਾਂ ਨੇ ਕੀ ਕਰਿਆ ਭਾਈ, ਗਏ ਜਾ ਕੇ ਆਪਦੀਆਂ ਘਰ ਵਾਲੀਆਂ ਨੂੰ ਕਹਿੰਦੇ ਬਾਹਰ ਨਿਕਲੋ, ਘਰ ਨੂੰ ਅੱਗ ਲਾਈਏ। ਉਹ ਕਹਿੰਦੀ ਹੱਦ ਹੋ ਗਈ, ਤੁਸੀਂ ਪਾਗਲ ਤਾਂ ਨਹੀਂ ਹੋ ਗਏ? ਕਹਿੰਦੀ ਘਰ ਨੂੰ ਅੱਗ ਲਾ ਕੇ ਜਾਵਾਂਗੇ ਕਿੱਥੇ? ਉਹ ਕਹਿੰਦਾ ਦੋ ਦੋ ਮਾਰ ਕੇ ਥੱਪੜ, ਕਹਿੰਦਾ ਪਰਾਂ ਕਰ ਦਾਂਗੇ ਅਸੀਂ ਤੁਹਾਨੂੰ, ਜਦੋਂ ਤੁਹਾਨੂੰ ਕਹਿ ਤਾ ਵੀ ਅਸੀਂ ਤਾਂ ਨੋਟ ਵੱਟਣੇ ਨੇ, ਘਰ ਤਾਂ ਇਹੋ ਜਿਹੇ ਕਹਿੰਦਾ 20 ਪਾ ਲਾਂਗੇ।
ਉਹ ਕਹਿੰਦੀ, "ਤੁਹਾਨੂੰ ਕਹਿ ਕਿਹਨੇ ਦਿੱਤਾ?" ਕਹਿੰਦਾ, "ਬੁੱਧੂ ਵੇਚ ਕੇ ਆਇਆ, ਜਿਹੜਾ ਛੱਪਰ ਅਸੀਂ ਫੂਕਤਾ ਤੀ।" ਉਹ ਕਹਿੰਦੀ, "ਕੋਈ ਚਾਲ ਚੱਲਦਾ, ਪਹਿਲਾਂ ਤੁਹਾਡੀਆਂ ਮੈਸਾਂ ਮਰਵਾਤੀਆਂ ਉਹਨੇ।" ਭਾਈ ਮੰਨੇ ਨਾ। ਕਹਿੰਦਾ, "ਅਸੀਂ ਤਾਂ ਲੱਪ ਰੁਪਈਆਂ ਦੀ ਦੇਖ ਕੇ ਆਏ ਆਂ, ਊਈਂ ਬੋਲੀ ਜਾਂਦੀ ਐ।" ਕਹਿ ਕੇ ਭਾਈ ਉਹਨਾਂ ਦੇ ਮਾਰ ਮਾਰ ਕੇ ਥੱਪੜ ਦੋ ਦੋ ਤਾਂ ਬਾਹਰ ਕੱਢਤੀਆਂ। ਬੱਚਾ ਉਹਨਾਂ ਦੇ ਦੋਹਾਂ ਦੇ ਨਹੀਂ ਸੀਗਾ ਕੋਈ। ਤਾਂ ਹੁਣ ਉਹਨਾਂ ਨੇ ਕੀ ਕਰਿਆ, ਘਰਾਂ ਨੂੰ ਅੱਗ ਲਾ ਕੇ ਸੁਆਹ ਦੇ ਦੋ ਰੇੜੇ ਭਰ ਕੇ ਰਾਜੇ ਦੇ ਵਗ ਗਏ। ਜਾ ਕੇ ਕਹਿਣ ਲੱਗੇ ਵੀ ਰਾਜੇ ਨੂੰ ਕਹੋ ਅਸੀਂ ਸੁਆਹ ਲੈ ਕੇ ਆਏ ਆਂ, ਵੀ ਰਾਜਾ ਸੁਆਹ ਖਰੀਦਦਾ। ਉਹ ਕਹਿਣ ਲੱਗੇ ਵੀ ਤੁਹਾਨੂੰ ਕਿਹਨੇ ਕਹਿਤਾ ਰਾਜਾ ਸੁਆਹ ਖਰੀਦਦਾ? ਉਹ ਕਹਿੰਦਾ, ਸਾਡਾ ਭਾਈ ਵੇਚ ਕੇ ਗਿਆ, ਨਿਰੇ ਰੁਪਈਏ ਦਿੱਤੇ ਨੇ ਰਾਜੇ ਨੇ ਚਾਂਦੀ ਦੇ। ਭਾਈ ਜਦੋਂ ਰਾਜੇ ਨੂੰ ਕਿਹਾ ਜਾ ਕੇ ਉਹਨਾਂ ਨੇ ਵੀ ਦੋ ਬੰਦੇ ਖੜ੍ਹੇ ਨੇ, ਐਂ ਕਹਿੰਦੇ ਨੇ। ਰਾਜਾ ਕਹਿੰਦਾ, ਪਾਗਲਾਂ ਦੇ, ਕਹਿੰਦਾ, ਕੋੜੇ ਮਾਰੋ ਜਿੰਨੇ ਮਾਰ ਸਕਦੇ ਹੋ। ਕਹਿੰਦਾ, ਇੱਥੇ ਗੰਦ ਪਾਉਂਦੇ ਫਿਰਦੇ ਨੇ, ਸੁਆਹ ਹੈ, ਕਹਿੰਦਾ, ਅੱਖਾਂ 'ਚ ਪਊ ਸਭ ਦੇ ਉੱਡ ਉੱਡ ਕੇ ਹਵਾ ਨਾਲ। ਚਲੋ ਜੀ, ਰਾਜੇ ਨੇ ਕਟਾਤੇ। ਫੇਰ ਮੂੰਹ ਸਿਰ ਸਜਾ ਕੇ ਆ ਗਏ। ਆਏ ਹੋਏ ਤਾਂ ਹੁਣ ਗਾਹਾਂ ਘਰ ਵਾਲੀਆਂ ਫੇਰ ਕਹਿੰਦੀ, ਦੇਖ ਲਿਆ ਨਜ਼ਾਰਾ, ਲੱਗ ਕੇ ਬੁੱਧੂ ਦੇ ਮਗਰ। ਭਾਈ ਉਹਨਾਂ ਨੂੰ ਚੜ੍ਹਿਆ ਫੇਰ ਗੁੱਸਾ ਭਾਈਆਂ ਨੂੰ। ਜਾ ਕੇ ਉਹਨਾਂ ਨੇ ਉਹ ਘਰੇ ਉਹਦੇ ਘਰ ਵਾਲੀ ਵੀ ਤੀ ਬੁੱਧੂ ਦੀ, ਉਹ ਜਿਹੜੀ ਕਾਣੀ ਤੀ ਵਿਚਾਰੀ, ਉਹਨੂੰ ਜਿਉਂ ਫੜਿਆ ਦੋਹਾਂ ਨੇ, ਇੰਨੀ ਕੁੱਟੀ, ਉਹਦੀ ਮੌਤ ਹੋ ਗਈ। ਮਰੀ ਹੋਈ ਤਾਂ ਹੁਣ ਰਾਜਾ ਉਹ ਆਇਆ, ਜਦੋਂ ਬੁੱਧੂ ਆਇਆ, ਉਹਨੇ ਦੇਖਿਆ ਵੀ ਮੇਰੇ ਘਰ ਵਾਲੀ, ਉਹ ਸਮਝ ਗਿਆ ਉਹਦੀ ਵੀ ਮੈਂ ਇਹਨਾਂ ਨਾਲ ਐਂ ਧੋਖਾ ਕਰਿਆ ਤੀ, ਦੱਸਿਆ ਤੀ ਇਹਨਾਂ ਨੂੰ ਵੀ ਇਹਨਾਂ ਨੇ ਘਰ ਫੂਕ ਲਏ, ਸੁਆਹ ਕਿਹਨੇ ਲੈਣੀ ਤੀ, ਵੀ ਇਹਨਾਂ ਨੇ ਮਾਰੀ ਹੈ ਮੇਰੇ ਘਰ ਵਾਲੀ। ਹੁਣ ਫੇਰ ਭਾਈ ਰੇੜਾ ਮੰਗ ਕੇ ਘਰ ਵਾਲੀ ਨੂੰ ਉਹ ਬਣਾ ਲਿਆ ਵਿਚਾਲੇ, ਰਥ ਨਹੀਂ ਹੁੰਦਾ ਜਿਹੜਾ ਰਥ ਲੈ ਕੇ ਆਉਂਦੇ ਨੇ, ਉਦੋਂ ਰਥਾਂ 'ਚ ਜੰਨਾਂ ਆਉਂਦੀਆਂ ਹੁੰਦੀਆਂ, ਐਈਂ ਰਥ ਲੈ ਲਿਆ ਉਹਨੇ। ਲੈ ਕੇ ਉਹ ਬੱਗੀ ਜਿਹੀ, ਉਹਦੇ ਵਿੱਚ ਸਜਾ ਸਮਾਰ ਕੇ ਬਿਠਾ ਲਈ ਘਰ ਵਾਲੀ। ਕਹਿੰਦਾ ਚੱਲ ਇਹ ਵੀ ਤਾਂ, ਕਹਿੰਦਾ ਟਰਾਈ ਮਾਰ ਕੇ ਆਈਏ ਵੀ ਹੁਣ ਮਰ ਤਾਂ ਗਈ ਹੋਈ ਇਹ। ਤਾਂ ਆਹ ਤੀਆਂ ਦੇ ਦਿਨ ਲੰਘ ਕੇ ਹਟੇ ਸੀ। ਹੁਣ ਉਹ ਲਈ ਜਾਂਦਾ, ਰਥ ਸਜਿਆ ਹੋਇਆ। ਤਾਂ ਗਾਹਾਂ ਗਾਹਾਂ ਕੁੜੀਆਂ ਦੇਖਦੀਆਂ ਨੇ, ਤੀਆਂ ਤੋਂ ਆਈਆਂ ਹੋਈਆਂ, ਵੀ ਰਥ 'ਚ ਦੇਖੀ ਕੋਈ ਆਪਦੇ ਘਰ ਵਾਲੀ ਨੂੰ ਲੈ ਕੇ ਆਇਆ ਹੋਊਗਾ ਵੀ ਤੀਆਂ ਤੋਂ ਬਾਅਦ ਵੀ ਦੇਖੀਏ ਆਪਾਂ, ਪਤਾ ਨਹੀਂ ਕਿੰਨੀ ਕੁ ਸੋਹਣੀ ਹੋਊਗੀ, ਵੀ ਰਥ ਤਾਂ ਬੜਾ ਸਜਾਇਆ ਹੋਇਆ। ਤਾਂ ਉਹਨੂੰ ਕਹਿੰਦੀਆਂ ਵੀ ਅਸੀਂ ਰਥ 'ਚ ਕੌਣ ਆ? ਉਹ ਕਹਿੰਦਾ ਮੇਰੇ ਘਰ ਵਾਲੀ। ਕਹਿੰਦੀ ਸਾਨੂੰ ਦਿਖਾ ਦੇ। ਕਹਿੰਦਾ ਦਿਖਾ ਤਾਂ ਦਿੰਨਾ, ਵੀ ਮੈਨੂੰ ਦੱਸਿਆ ਹੋਇਆ ਵੀ ਜੇ ਕਿਸੇ ਦਾ ਹੱਥ ਲੱਗ ਗਿਆ ਤਾਂ ਉਹ ਮਰ ਜੂਗੀ। ਉਹ ਕਹਿੰਦੀ ਐਵੇਂ ਐਂ ਥੋੜ੍ਹਾ ਹੁੰਦਾ ਹੁੰਦਾ। ਉਹ ਕਹਿੰਦਾ ਵੀ ਨਾ, ਮੈਂ ਦਿਖਾ ਤਾਂ ਦਿੰਦਾ, ਵੀ ਫੇਰ ਮੈਂ ਕੀ ਕਰੂੰ ਜੇ ਮੇਰੇ ਘਰ ਵਾਲੀ ਮਰ ਗਈ।
ਕਹਿੰਦਾ, ਫਿਰ ਐਂ ਕਰ ਲਓ, ਜਿਹੜੀ ਕੁੜੀ ਖੋਲੂਗੀ, ਰਥ ਨੂੰ ਹੱਥ ਲਾਊਗੀ, ਘੁੰਡ ਚੱਕ ਕੇ ਦੇਖੂਗੀ, ਕਹਿੰਦਾ, ਜੇ ਮੇਰੇ ਘਰ ਵਾਲੀ ਠੀਕ ਰਹੀ ਤਾਂ ਠੀਕ ਹੈ, ਜੇ ਮਰ ਗਈ, ਕਹਿੰਦਾ, ਫਿਰ ਮੈਂ ਤਾਂ ਉਸੇ ਕੁੜੀ ਨਾਲ ਵਿਆਹ ਕਰਾਊਂ। ਉਹ ਇੱਕ ਕੁੜੀ ਵਿੱਚ ਜਿਵੇਂ ਹੁੰਦੀਆਂ ਨੇ ਕਈ ਮਖੌਲਣਾਂ ਜਿਹੀਆਂ, ਉਹ ਕਹਿੰਦੀ, ਹਾਂ ਹਾਂ, ਲੈ ਮੈਂ ਚੱਕਦੀ ਹਾਂ, ਕਹਿੰਦੀ, ਮੈਂ ਕਰਾਊਂ ਫਿਰ ਤੇਰੇ ਨਾਲ ਵਿਆਹ। ਉਹਨਾਂ ਨੂੰ ਤਾਂ ਐਂ ਤੀ ਵੀ ਇਹਨੂੰ ਊਈਂ ਮਾਰੀ ਜਾਂਦਾ ਗੱਲਾਂ, ਵੀ ਐਂ ਬੰਦਾ ਕਿਵੇਂ ਮਰ ਜੂ। ਹੈਗੀ ਤਾਂ ਉਹ ਮਰੀ ਹੋਈ ਹੋਈ ਸੀ। ਭਾਈ ਉਹ ਕੱਪੜਾ ਚੱਕ ਕੇ ਰਥ ਦਾ ਜਦੋਂ ਉਹਦਾ ਘੁੰਡ ਚੱਕਦੀ ਹੈ, ਉਹ ਤਾਂ ਅੱਤੜ ਜਿਹੀ ਲਾ ਕੇ ਬਿਠਾਈ ਹੁੰਦੀ ਹੈ, ਉਹ ਡਿੱਗ ਪੈਂਦੀ ਹੈ। ਕਹਿੰਦਾ, ਬਸ ਕਰਤਾ ਉਹੀ ਕਾਰਾ। ਕਹਿੰਦਾ, ਮੈਂ ਕਿੰਨਾ ਜ਼ੋਰ ਲਾਇਆ ਤੀ ਵੀ ਨਾ ਦੇਖੋ, ਵੀ ਤੁਹਾਡਾ ਹੱਥ ਲੱਗ ਜੂ। ਕਹਿੰਦਾ, ਹੱਥ ਲੱਗ ਗਿਆ, ਹੁਣ ਮੈਂ ਤਾਂ ਤੇਰੇ ਨਾਲ ਵਿਆਹ ਕਰਾਊਂ। ਭਾਈ ਸਾਰੀਆਂ ਕਹਿੰਦੀਆਂ ਵੀ ਹਾਂ, ਇਹ ਤਾਂ ਗਲਤ ਗੱਲ ਕਰਤੀ, ਵੀ ਜਦੋਂ ਉਹ ਤਾਂ ਪਹਿਲਾਂ ਕਹਿ ਰਿਹਾ ਸੀ। ਤਾਂ ਉਹ ਕੁੜੀ ਕਹਿੰਦੀ ਵੀ ਐਂ ਕਰੋ, ਮੇਰੀ ਜਿਹੜੀ ਜ਼ਬਾਨ ਹੈ, ਮੈਂ ਵਿਆਹ ਕਰਾਉਂਦੀ ਹਾਂ ਇਹਦੇ ਨਾਲ, ਜਾਂਦੀ ਹਾਂ, ਮੇਰੇ ਘਰੇ ਸੁਨੇਹਾ ਲਾ ਦਿਓ ਵੀ ਆਹ ਜ਼ਬਾਨ ਕਰਕੇ, ਐਂ ਕਰਕੇ ਵੀ ਮੈਂ ਮੁੱਕਰੀ ਨਹੀਂ, ਮੈਂ ਤਾਂ ਉਹਦੇ ਨਾਲ ਵਗ ਗਈ। ਭਾਈ ਉਹਨਾਂ ਨੇ ਜਾ ਕੇ ਦੱਸਿਆ। ਜਦੋਂ ਦੱਸਿਆ ਜਾ ਕੇ, ਉਹਦੇ ਮਾਂ ਪਿਓ ਸਬਰ ਕਰ ਲਿਆ। ਉਹ ਕਹਿੰਦੇ ਵੀ ਚਲੋ ਜਿਵੇਂ ਸਾਡੀ ਧੀ ਦੀ ਲਿਖੀ ਹੋਈ ਤੀ ਵੀ ਕੋਈ ਚੰਗੇ ਘਰ ਦਾ ਹੀ ਹੋਊਗਾ ਜਿਹੜਾ ਐ ਰਥ ਲਈ ਫਿਰਦਾ ਸੀ, ਐਂ ਸਮਝ ਕੇ ਛੱਡ ਲਿਆ। ਹੁਣ ਭਾਈ ਉਹ ਲਿਆਇਆ, ਲਿਆ ਕੇ ਉਹਦੇ ਨਾਲ ਵਿਆਹ ਕਰਾ ਕੇ, ਤਾਂ ਪੈਸੇ ਉਹਦੇ ਕੋਲ ਹੈਗੇ ਹੀ ਸੀ। ਉਹਨੂੰ ਇੱਕੋ ਹੀ ਕਮਰਾ ਜਿਹਾ ਰਹਿ ਗਿਆ ਸੀ। ਹੁਣ ਉਹਨਾਂ ਦੇ ਇੱਕ ਗੁਆਂਢ 'ਚ ਤਾਇਆ ਤਾਈ ਜਿਹੜੇ ਪਹਿਲਾਂ ਬੁਲਾਉਂਦੇ ਵੀ ਨਹੀਂ ਹੁੰਦੇ ਸੀ, ਉਹ ਜਿਵੇਂ ਕਹਿੰਦੇ ਨੇ ਫਿਰ ਪਰਸੂ ਪਰਸਾ, ਪਰਸੂ ਪਰਸਰਾਮ, ਪਹਿਲਾਂ ਪਰਸੂ ਕਹਿੰਦੇ ਨੇ, ਫਿਰ ਪਰਸਾ। ਜਦੋਂ ਮਾਇਆ ਜ਼ਿਆਦੇ ਆ ਜਾਂਦੀ ਹੈ, ਫਿਰ ਪਰਸਰਾਮ ਬਣ ਜਾਂਦਾ। ਉਸ ਗੱਲ ਵਾਂਗੂ ਉਹ ਤਾਂ ਹੁਣ ਬੁੱਧੂ ਤੋਂ ਬੁੱਧੂ ਸਿੰਘ ਬਣ ਗਿਆ। ਤਾਂ ਉਹ ਤਾਇਆ ਤਾਈ ਜਿਹੜੇ ਉਹਨੂੰ ਬੁਲਾਉਂਦੇ ਵੀ ਨਹੀਂ ਹੁੰਦੇ, ਉਹਦੇ ਘਰੇ ਆਉਣ ਲੱਗ ਗਏ। ਤਾਂ ਉਹ ਕਹਿਣ ਲੱਗਿਆ, ਉਹਦੇ ਘਰ ਵਾਲੀ ਕਹਿੰਦੀ ਵੀ ਤੂੰ ਐਂ ਕਰ ਵੀ ਆਪਾਂ ਤਾਂ ਹੁਣ ਉਹ ਤਾਈ, ਉਹਦੇ ਘਰ ਵਾਲੀ ਕਹਿਣ ਲੱਗੀ ਵੀ ਤਾਏ ਕਿਆਂ ਨੂੰ ਪੁੱਛ ਵੀ ਆਪਾਂ ਨੂੰ ਕੋਈ ਮਕਾਨ ਦਵਾ ਦੇਣ। ਤਾਂ ਉਹ ਕਹਿੰਦਾ, ਤਾਇਆ ਵੀ ਸਾਨੂੰ ਕੋਈ ਘਰ ਦਵਾ ਦਿਓ। ਉਹ ਕਹਿੰਦਾ ਵੀ ਇੰਨੇ ਪੈਸੇ ਹੈਗੇ? ਉਹ ਕਹਿੰਦਾ, ਹਾਂ। ਉਹ ਕਹਿਣ ਲੱਗੇ ਵੀ ਅੰਦਰ ਸਾਡਾ ਜਿਹੜਾ ਪਿੰਡ 'ਚ ਘਰ ਹੈ, ਉੱਥੇ ਇੱਕ ਹਵੇਲੀ ਆ ਬਾਣੀਆਂ ਦੀ, ਉਹ ਬਾਣੀਏ ਸ਼ਹਿਰ ਰਹਿੰਦੇ ਨੇ, ਵੀ ਉਹ ਲੈ ਲਓ। ਉਹ ਦੇਖਦੇ ਨੇ, ਬੜੀ ਸੋਹਣੀ ਹਵੇਲੀ ਹੁੰਦੀ ਆ, ਉਹ ਬਾਣੀਏ ਸ਼ਹਿਰੋਂ ਬੁਲਾਉਂਦੇ ਨੇ। ਉਹ ਕਹਿਣ ਲੱਗਿਆ ਤਾਇਆ ਵੀ ਭਾਈ ਦੱਸ ਕਿੰਨੇ ਪੈਸੇ ਲੈਣੇ ਨੇ? ਉਹ ਕਹਿੰਦਾ, ਮੈਂ ਤਾਂ 700 ਰੁਪਈਆ ਲੈਣਾ ਹਵੇਲੀ ਦਾ। ਕਿਉਂ ਉਹਨਾਂ ਦਿਨਾਂ 'ਚ ਤਾਂ ਰੁਪਈਆ ਮਸਾਂ ਬਣਦਾ ਸੀ, 700 ਹੀ 7 ਕਰੋੜ ਵਰਗਾ ਸੀ। ਉਹ ਕਹਿਣ ਲੱਗਿਆ ਵੀ ਬਾਹਲੇ ਨੇ ਪੈਸੇ, ਤਾਇਆ ਕਹਿੰਦਾ। ਤਾਂ ਬੁੱਧੂ ਕਹਿੰਦਾ ਵੀ ਨਹੀਂ ਤਾਇਆ, ਐਂ ਕਰ ਤੂੰ ਇਹਨੂੰ 500 ਦੇ ਦੇ।
ਉਹ ਕਹਿੰਦਾ ਵੀ ਨਾ, ਮੈਨੂੰ ਤਾਂ 600 ਦਿਓ। ਚੱਲ ਬੁੱਧੂ ਕਹਿੰਦਾ, ਤਾਇਆ ਦੇ ਦੇ 600, ਕਿਉਂ ਪੈਸੇ ਆਮ ਤੇ ਹੁਣ ਕੋਲੇ। 600 'ਚ ਹਵੇਲੀ ਲੈ ਲਈ। ਹੁਣ ਉਹਦੇ ਭਾਈ ਝਾਕਦੇ ਨੇ ਵੀ ਐਡੀ ਹਵੇਲੀ ਕਿਵੇਂ ਬਣਾ ਲਈ, ਇਹ ਤਾਂ ਨਾਲੇ ਆਪਾਂ ਤਾਂ ਮਾਰਤੀ ਤੀ, ਇਹ ਤਾਂ ਉਦੋਂ ਵੀ ਸੋਹਣੀ ਲਈ ਹੈ, ਫਿਰ ਲਈ ਫਿਰਦਾ, ਉਹ ਤਾਂ ਕਾਣੀ ਤੀ, ਵੀ ਇਹ ਕਿੱਥੋਂ ਲਿਆਇਆ ਬਹੂ? ਤਾਂ ਹੁਣ ਉਹਨੂੰ ਪੁੱਛਦੇ ਨੇ ਵੀ ਕਿਵੇਂ ਕੀ ਕਾਰਨਾਮਾ ਹੋ ਗਿਆ। ਉਹ ਕਹਿੰਦਾ, ਬਾਈ ਤੁਸੀਂ ਤਾਂ ਬਹੁਤ ਮੇਰੀ ਮਦਦ ਕਰਦੇ ਹੋ। ਪਹਿਲਾਂ ਕਹਿੰਦਾ ਮੈਂ ਸੁਆਹ ਦੇ ਇੰਨੇ ਰੁਪਈਏ ਵੱਟ ਲਏ, ਪਹਿਲਾਂ ਖੱਲ ਦੇ ਵੱਟ ਲਏ, ਕਹਿੰਦਾ ਮੈਂਸ ਦੀ ਦੇ। ਹੁਣ ਕਹਿੰਦਾ ਤੁਸੀਂ ਵਧੀਆ ਰਹੇ, ਮੇਰੇ ਘਰ ਵਾਲੀ ਮਾਰਤੀ। ਕਹਿੰਦਾ ਮੈਥੋਂ ਤਾਂ ਨਹੀਂ ਤੀ ਮਰਦੀ ਉਹ, ਮੈਂ ਕਿੱਥੋਂ ਮਾਰ ਸਕਦਾ ਤੀ। ਕਹਿੰਦਾ ਮੈਂ ਤਾਂ ਹੁਣ ਉਹਨੂੰ ਵੇਚ ਆਇਆ। ਕਹਿੰਦਾ ਮੈਂ ਇੱਥੇ ਹੋਕਾ ਦੇਤਾ ਵੀ ਮਰੇ ਹੋਏ ਘਰ ਵਾਲੀ ਲੈ ਲਓ, ਵੀ ਸੋਹਣੀ ਕੁੜੀ ਕੋਈ ਦੇ ਦਿਓ। ਕਹਿੰਦਾ ਉਹਨਾਂ ਨੇ ਤਾਂ ਭੱਜ ਕੇ ਦੇਤੀ ਮੈਨੂੰ ਉੱਥੇ ਫਲਾਨੇ ਪਿੰਡ 'ਚ, ਕਹਿੰਦਾ ਤੀਜੇ ਪਿੰਡ 'ਚ ਇੱਥੋਂ। ਉਹ ਕਹਿੰਦੇ ਉਸੇ ਪਿੰਡ 'ਚ ਹੀ? ਕਹਿੰਦਾ ਹਾਂ। ਭਾਈ ਉਹ ਹੁਣ ਲੜੇ ਭੜੇ ਤਾਂ ਹੋਏ ਤੇ ਘਰੇ, ਘਰ ਨੂੰ ਅੱਗ ਲਾਈ ਪਹਿਲਾਂ ਮੈਸਾਂ ਮਰੀਆਂ ਜਦੋਂ। ਉਹ ਲੜਿਆਂ ਭਿੜਿਆਂ ਕਰਕੇ ਉਹਨਾਂ ਨੇ ਤਾਂ ਕੁੱਟ-ਕੁੱਟ ਆਪਦੀਆਂ ਘਰ ਵਾਲੀਆਂ ਮਾਰਤੀਆਂ, ਲੈ ਗਏ। ਲਿਜਾ ਕੇ ਹੁਣ ਕੌਣ ਦਿੰਦਾ ਏ? ਜਾ ਕੇ ਹੋਕਾ ਦੇਤਾ ਅਖੇ ਘਰ ਵਾਲੀਆਂ ਅਸੀਂ ਮਾਰ ਕੇ ਲਿਆਏ ਆਂ, ਵੀ ਤੁਸੀਂ ਸਾਨੂੰ ਮਰੀਆਂ ਹੋਈਆਂ ਲੈ ਕੇ ਨਵੀਆਂ ਦੇ ਦਿਓ। ਲੋਕ ਕਹਿੰਦੇ ਇਹ ਬੰਦੇ ਕੌਣ ਨੇ, ਇਹ ਪਾਗਲ ਨੇ, ਪਹਿਲਾਂ ਸੁਆਹ ਵੇਚ ਕੇ ਗਏ ਨੇ, ਪਹਿਲਾਂ ਖੱਲ ਚੱਕੀ ਫਿਰਦੇ ਤੇ ਫਿਰ ਸੁਆਹ ਚੱਕੀ ਫਿਰਦੇ ਤੇ ਵੀ ਹੁਣ ਘਰ ਵਾਲੀਆਂ ਵੀ ਮਾਰ ਕੇ, ਵੀ ਜਿਹੜੀਆਂ ਨਵੀਆਂ ਦੇਊ ਉਹ ਕੀ ਤੁਸੀਂ ਮਾਰੋਗੇ ਨਹੀਂ, ਫਿਰ ਉਹ ਕਿਹੜਾ ਰੱਖੋਗੇ? ਭਾਈ ਲੋਕ ਉਹਨਾਂ ਨੂੰ ਫੇਰ ਕੁੱਟਦੇ ਨੇ। ਹੁਣ ਆ ਕੇ ਉਹ ਚੁੱਪ ਕਰਕੇ ਬਹਿ ਜਾਂਦੇ ਨੇ। ਉਹਨਾਂ ਦਾ ਜ਼ਮੀਨ ਤੀ ਜਿਹੜੀ, ਉਹ ਜ਼ਮੀਨ ਵੇਚ ਕੇ ਓਨਾ ਕੁ ਆਪਦਾ ਘਰ ਪਾ ਲੈਂਦੇ ਨੇ, ਕਿਉਂ ਘਰ ਤਾਂ ਪਹਿਲਾਂ ਫੂਕ ਕੇ ਲੈ ਗਏ ਸਾਰਾ ਕੁਛ। ਤਾਂ ਘਰ ਵਾਲੀਆਂ ਵੀ ਮਾਰ ਲੀਆਂ, ਔਲਾਦ ਦੋਹਾਂ ਦੇ ਹੈ ਨਹੀਂ ਸੀ ਕੋਈ ਬੱਚਾ। ਤਾਂ ਹੁਣ ਉਹਨੂੰ ਬੁੱਧੂ ਕੰਨੀ ਦੇਖਦੇ ਨੇ। ਉਹ ਬੁੱਧੂ ਦੇ ਕੀ ਹੁੰਦਾ ਹੈ? ਉਹਦੇ ਘਰ ਵਾਲੀ ਕਹਿੰਦੀ ਵੀ ਪਹਿਲਾਂ ਤਾਂ ਮੈਸਾਂ ਲੈ ਦੋ, ਦੁੱਧ ਪੀਣ ਨੂੰ ਨਹੀਂ ਹੈਗਾ, ਚਾਹ ਮੁੱਲ ਦੁੱਧ ਲੈਂਦੇ ਹਾਂ। ਪਹਿਲਾਂ ਤਾਂ ਉਹਨੇ ਮੱਝਾਂ ਲਈਆਂ ਦੋ ਦੁੱਧ ਵਾਲੀਆਂ, ਹਵੇਲੀ ਲੈ ਲਈ ਤੀ। ਉਹ ਕਹਿੰਦੀ ਹੁਣ ਜ਼ਮੀਨ ਵੀ ਖਰੀਦ ਲੈ ਤੂੰ। ਹੁਣ ਭਾਈ ਉਹਨਾਂ ਨੇ ਜ਼ਮੀਨ ਖਰੀਦੀ। ਤਾਂ ਉਹ ਤਾਇਆ ਕਹਿੰਦਾ ਵੀ ਬੁੱਧੂ, ਤੇਰੇ ਕੋਲ ਪੈਸਾ ਕਿੱਥੋਂ ਆਉਂਦਾ? ਕਹਿੰਦਾ ਤਾਇਆ ਮੈਨੂੰ ਨਹੀਂ ਪਤਾ ਕਿੱਥੋਂ ਆਉਂਦਾ, ਕਹਿੰਦਾ ਆਈ ਜਾਂਦਾ ਮੇਰੇ ਕੋਲ ਤਾਂ। ਉਹ ਬੜਾ ਹੈਰਾਨ ਹੋਇਆ। ਉਹ ਕਹਿੰਦੇ ਵੀ ਤੇਰੀ ਨੀਤ ਸਿੱਧੀ ਹੈ, ਸਿੱਧੀ ਨੀਤ ਨੂੰ ਮੁਰਾਦਾਂ ਨੇ ਪੁੱਤ। ਤਾਂ ਸੋ ਹੁਣ ਉਹ ਰੰਗੀਂ ਵੱਸਦਾ। ਭਾਈ ਜਿਨ੍ਹਾਂ ਨੇ ਬੈਰ ਕੱਢਿਆ ਤੀ ਭਾਈ ਨਾਲ, ਇੰਨਾ ਇੰਨੇ ਧੋਖੇ ਕਰੇ, ਪਾਪ ਕਰੇ, ਉਹ ਭੁੱਖੇ ਮਰਦੇ ਨੇ। ਸੋ ਇੰਨੀ ਕੁ ਬਾਤ ਹੈ ਜੀ। ਜਿਵੇਂ ਕਹਿੰਦੇ ਨੇ ਸਾਂਚ ਨੂੰ ਆਂਚ ਨਹੀਂ ਹੁੰਦੀ, ਹੈ ਨਾ, ਉਹ ਗੱਲ ਬੁੱਧੂ ਨਾਲ ਹੋਈ। ਰੱਬ ਨੇ ਉਸਨੂੰ, ਉਹਨਾਂ ਨੇ ਭਾਈਆਂ ਨੇ ਹੱਥੋਂ ਖੋਹਿਆ ਤੀ, ਜਿਹੜਾ ਤਕਦੀਰ 'ਚ ਕਹਿੰਦੇ ਹੱਥੋਂ ਖੋਹ ਲਏ, ਮੱਥਿਓਂ ਨਹੀਂ ਕੋਈ ਖੋਹ ਸਕਦਾ। ਉਹ ਤਕਦੀਰ 'ਚ ਪਤਾ ਨਹੀਂ ਕੁਦਰਤ ਨੇ ਕਿੰਨਾ ਕੁ ਲਿਖਿਆ ਹੋਇਆ ਤੀ, ਹੁਣ ਉਹ ਉਹਨੂੰ ਮਿਲ ਗਿਆ। ਹੁਣ ਆਪਦਾ ਖੁਸ਼ੀਆਂ 'ਚ ਐਸ਼ਾਂ ਕਰਦਾ।